ਜਾ ਗੁਰੂ ਦੇ ਜਾ ਹੋ ਸਵੇਰ ਦੇ 4:30 ਵਜੇ ਹੀ ਪਟਾ ਤੇ ਥਾਪੀਆਂ ਮਾਰ ਲਾਪੈਂਦੇ ਨੇ ਪੋਰਾ ਪਰਵਾਹ ਨਹੀਂ ਕਰਦੇ ਬਾਹਰ ਤੇ ਜੰਪ ਬੱਕ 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 ਬੰਦੇ ਆ ਗੂ ਆਡੇ ਬਾਹਰ ਕੱਢਦੇ ਨੇ ਤੇ ਜਾਂ ਤੋਂ ਹੱਥ ਹੋ ਬੈਠੋਗਾ ਕਿ ਮੈਨੂੰ ਡਿਨਰ ਬ੍ਰੇਕਫਾਸਟ ਨਾ ਕਰਨਾ ਪੈ ਜਾਵੇ ਸਾਲਿਓ ਬਾਂਗਾ ਤੁਸੀਂ ਮਾਰਨੇ ਤੇ ਹਾਕਾ ਮੈਂ ਮਾਰਨ ਆ ਅਕੀਰ 2

ਇੱਕ ਲਾ ਭਾਈ 15 20000 ਰੈਪੀਟੀਸ਼ਨਸ ਲਾ ਕੇ ਤੇ ਮੈਂ ਪੀਂਡਿਆ ਗ੍ਰੀਨ ਜੂਸ ਡੋਲਾ ਚੈੱਕ ਕਰੋ ਕਰਾ ਬੜਦੀ ਗੱਲ ਕਿ ਨਹੀਂ ਆ ਦੇ ਲਾ ਭਾਈ ਜੇਸ ਸਾਹਬ ਨਾਲ ਚੋਬਰ ਦੀ ਕਾਸ਼ਰਤ ਆ ਕੱਲੇ ਜਲੂਸ ਨਾਲ ਗਲਤ ਨਹੀਂ ਬੜਨੀ ਭਾਂਤ ਭਾਂ ਦਾ ਫਰੂਟ ਖਾਣਾ ਪੈਣਾ ਤੇ ਅਤਰੰਗੀ ਕਿਸਮ ਦੀ ਭਸਮ ਖਾਣੀ ਪੈਣੀ ਬਾਨ ਸਕੂਪ ਤੂਸ ਗੂ ਲਾ ਭਾਈ ਜੇਮਸ ਬੋਰਡ ਦੇ ਚਾਚੇ ਤੇ ਮੁੰਡੇ ਨੇ ਫਰੀਬ ਕੇਸ ਚੱਕ ਲਿਆ ਹਾਂ ਕੀ ਵੇਨ ਹੈ ਲੇਟ ਹੈ ਲੇਟ ਹੈ ਆ ਜਾ ਆ ਜਾ ਲਾਵੇ ਹੂੰ ਹੂੰ ਕਰਦੀਆਂ ਗੱਡੀਆਂ ਸ਼ੂਟਿੰਗਾਂ ਤੇ ਜਾ ਰਹੀਆਂ ਕੇ ਨਿਰਮਾਤਾ ਨਿਰਦੇਸ਼ਕ ਇੰਤੀਆਜ਼ ਅਲੀ ਜੀ ਦਿਲਜੀਤ ਸੇ ਕਹ ਰਹੇ ਯਾਰ ਐਕਟਰ ਤੋਂ ਦੁਨੀਆ ਵਿੱਚ ਬਹੁਤ ਹੈ ਪਰ ਤੂੰ ਆਪਣਾ ਹੈ ਯਾਰ ਇਸੇ ਲਈ ਤੇ ਤੁਮੇ ਦੁਬਾਰਾ ਲਿਆ ਫਿਲਮ ਮੇ ਲਾਵੇ ਆਂਦੇ ਕਿ ਇੱਕ ਸ਼ਾਟ ਹੋਰ ਪਿਆ ਤੇ ਮੈਂ 4 ਵਜੇ ਦਾ ਉੱਠਿਆ ਮੈਨੂੰ ਆ ਗਈ ਨੀਂਦ ਕਿਉਂਕਿ ਇਹਨਾਂ ਦਾ ਸਟੈਂਸ ਹੈਗਾ 7 ਵਜੇ ਦਾ ਤੇ 8:30 ਵਜੇ ਹੈ ਚਾਚਾ ਯਾਰ ਇਹ ਬੰਦਾ ਭਗਤਾ ਐਦੀ ਖਾਤਰ 2 ਘੰਟੇ ਵੀ ਵਾਧੂ ਲਾ ਲਾਂਗੇ ਲਾਵੇ ਲਾ ਨਿਕ ਨਿਕ ਰੱਬ ਆ ਗਏ ਨੇ ਸਾਸਰੀ ਘਰ ਜੀ ਸਾਰਾ ਨੂੰ ਰੱਬ ਜੀ ਬਾਏ ਬਾਏ ਦਾਦਾ